ਇਸ ਸਮੇਂ ਅਸੀਂ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮੌਜੂਦ ਹੈਗੇ ਹਾਂ, ਕਿਉਂਕਿ ਬਹੁਤ ਸਾਰੇ ਵੀਰਾਂ ਨੂੰ ਭੁਲੇਖਾ ਹੋਵੇਗਾ ਜਿਸ ਤਰ੍ਹਾਂ ਪਿਛਲੇ ਦਿਨੀਂ ਜ਼ਿਲ੍ਹਾ ਮੋਗਾ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਨੁਕਸਾਨ ਹੋਇਆ ਸੀਗਾ। ਤਸਵੀਰਾਂ ਤੁਹਾਡੇ ਨਾਲ ਸਾਫ਼ ਸਪਸ਼ਟ ਕਰ ਦਿੰਦੇ ਹਾਂ। ਦੇਖ ਸਕਦੇ ਹੋ ਪਿੱਛੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈਗੀ ਹੈ, ਹਜ਼ਾਰਾਂ ਏਕੜ ਜਿਹੜੀ ਫਸਲਾਂ ਤਬਾਹ ਹੋ ਗਈਆਂ ਨੇ। ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ ਜਿਹੜਾ ਇਹਨਾਂ ਥਾਵਾਂ ਤੇ ਭਰ ਚੁੱਕਿਆ। ਜਿਨ੍ਹਾਂ ਵੀਰਾਂ ਦੀ ਇੱਥੇ ਫਸਲ ਸੀਗੀ, ਲਗਭਗ ਡੁੱਬ ਕੇ ਬਿਲਕੁਲ ਕਹਿ ਸਕਦੇ ਹਾਂ ਕਿ ਨਸ਼ਟ ਹੋ ਚੁੱਕੀ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਇਹ ਸਾਈਡ ਸ਼ਾਇਦ ਜਿਹੜਾ ਇਹ ਥਾਂ ਜਿਹੜਾ ਉੱਚਾ ਸੀਗਾ ਜਾਂ ਝੋਨਾ ਜਿਹੜਾ ਪਹਿਲੀਆਂ ਦੇ ਵਿੱਚ ਲਾਇਆ ਸੀਗਾ, ਜਿਹਦੀਆਂ ਹਾਲੇ ਪਪੂਲਰਾਂ ਹੀ ਜਿਹੜੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਝੋਨਾ ਲੱਗਿਆ ਹੋਇਆ ਸੀਗਾ ਜਾਂ ਹੋਰ ਕਈ ਫਸਲਾਂ ਸੀਗੀਆਂ। ਲਗਭਗ ਜਿਹੜਾ ਮਲੋਟ ਵਾਲੀ ਸਾਈਡ ਆ, ਅਰਨੀ ਵਾਲਾ ਸਾਈਡ ਹੈਗਾ ਜਿਹੜਾ, ਇੱਥੇ ਨਰਮੇ ਦੀ ਫਸਲ ਕਾਫੀ ਵੱਡੀ ਗਿਣਤੀ ਦੇ ਵਿੱਚ ਹੁੰਦੀ ਹੈ, ਵੱਡੇ ਭਾਰੀ ਮਾਤਰਾ ਦੇ ਵਿੱਚ ਨਰਮੇ ਦੀ ਫਸਲ ਹੁੰਦੀ। ਲਗਭਗ ਸਾਰੀ ਜਿਹੜਾ ਝੋਨੇ ਨਾਲ ਜਿਹੜਾ ਇੱਕ ਤਰ੍ਹਾਂ ਦਾ ਵੱਡਾ ਕਿਸਾਨਾਂ ਨੂੰ ਝਟਕਾ ਲੱਗਿਆ ਹੈ, ਕਿਉਂਕਿ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਰੱਬ ਨੇ ਵੀ ਆਪਣਾ ਸਬਰ ਤੋੜਿਆ ਹੈ। ਇਹ ਅਰਨੀ ਵਾਲੇ ਏਰੀਏ ਦੇ ਵਿੱਚ ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਸਾਉਣ ਮਹੀਨੇ ਦੀ ਪਹਿਲੀ ਵੱਡੀ ਬਾਰਿਸ਼ ਸੀਗੀ, ਲਗਭਗ ਜਿਹੜਾ ਪਹਿਲੇ ਟਾਈਮ ਹੀ ਜਿਹੜੀ ਬਾਰਿਸ਼ ਹੋਈ ਤੇ ਪਹਿਲੀ ਬਾਰਿਸ਼ ਨੇ ਜਿਹੜਾ ਵੱਡਾ ਜਿਹੜਾ ਨੁਕਸਾਨ ਕੀਤਾ ਇੱਥੇ ਕਿਸਾਨਾਂ ਦਾ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਇਹਨਾਂ ਕਿਸਾਨਾਂ ਦੇ ਲਈ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਜੋ ਉਹਨੇ ਆਪਣਾ ਸਬਰ ਤੋੜਿਆ, ਇਹਨਾਂ ਨੂੰ ਕਿਸਾਨਾਂ ਨੂੰ ਵੀ ਆਪਣਾ ਸਬਰ ਬਖਸ਼ੇ, ਬਲ ਬਖਸ਼ੇ, ਬੁੱਧੀ ਬਖਸ਼ੇ, ਤਾਂ ਕਿ ਦੁਬਾਰਾ ਮਿਹਨਤਕਸ਼ ਲੋਕ ਆਪਣੇ ਜਿਹੜੀ ਖੇਤੀਯੋਗ ਜ਼ਮੀਨ ਤੇ ਖੇਤੀ ਕਰਕੇ ਦੁਬਾਰਾ ਜਿਹੜਾ ਆਪਣੇ ਪੈਰਾਂ ਤੇ ਖੜੇ ਹੋ ਸਕਣ। ਸੋ ਕਿਤੇ ਨਾ ਕਿਤੇ ਝਟਕਾ ਜ਼ਰੂਰ ਲੱਗਿਆ ਵੱਡਾ, ਕਿਉਂਕਿ ਜਦੋਂ ਅਸੀਂ ਕੱਲ ਇਸ ਏਰੀਏ ਦੇ ਵਿੱਚ ਵਿਜ਼ਿਟ ਕੀਤਾ ਸੀਗਾ, ਕਾਫੀ ਵੱਡੀ ਮਾਤਰਾ ਦੇ ਵਿੱਚ ਬਰਸਾਤ ਸੀਗੀ। ਬਰਸਾਤ ਲਗਭਗ ਜਿਹੜਾ ਜਲਾਲਾਬਾਦ ਤੋਂ ਲੈ ਕੇ ਅਰਨੀ ਵਾਲੇ ਤੱਕ ਬਹੁਤ ਜ਼ਿਆਦਾ ਤੇਜ਼ ਜ਼ੋਰਦਾਰ ਮੂਸਲਾਧਾਰ ਜਿਹੜੀ ਬਾਰਿਸ਼ ਸੀਗੀ, ਉਸ ਬਾਰਿਸ਼ ਦਾ ਸਾਨੂੰ ਸਾਹਮਣਾ ਕਰਕੇ ਲਗਾਤਾਰ ਬਾਰਿਸ਼ ਦੇ ਵਿੱਚ ਇੱਥੇ ਵਿਜ਼ਿਟ ਕਰਨਾ ਪਿਆ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਹਾਂ ਕਿ ਬਹੁਤ ਵੱਡਾ ਨੁਕਸਾਨ ਹੋਇਆ ਇੱਥੇ ਫਸਲਾਂ ਦਾ। ਲਗਭਗ ਚਾਰੇ ਪਾਸੇ ਪਾਣੀ ਹੀ ਪਾਣੀ ਦੇਖ ਸਕਦੇ ਹੋ, ਜਿੱਧਰ ਵੀ ਤੁਸੀਂ ਨਿਗਾਹ ਮਾਰਦੇ ਹੋ ਚਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇਵੇਗਾ ਤੁਹਾਨੂੰ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਲਾਈਕ ਦੇਣਾ, ਕਮੈਂਟ ਜ਼ਰੂਰ ਕਰਨਾ ਹੈ। ਵਾਹਿਗੁਰੂ ਭਲੀ ਕਰੇ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਹੜ੍ਹਾਂ ਦਾ ਵੀ ਖਤਰਾ ਬਣਿਆ ਹੋਇਆ ਹੈ। ਸੋ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਹੈਗੇ ਨੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸ਼ੰਕਾ ਜ਼ਰੂਰ ਜਾਗਦੀ ਹੈ, ਇਹ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਜਿਹੜੀ ਜ਼ਾਹਰ ਹੁੰਦੀ ਹੈ ਕਿ ਕਿਤੇ ਹੜ੍ਹ ਦੁਬਾਰਾ ਇਸ ਵਾਰ ਫਸਲ ਨੂੰ ਬਰਬਾਦ ਨਾ ਕਰ ਦੇਣ, ਕਿਉਂਕਿ ਡਰ ਕਿਤੇ ਨਾ ਕਿਤੇ ਜ਼ਰੂਰ ਹੈਗਾ, ਸਹਿਮਿਆ ਹੋਇਆ ਮਾਹੌਲ ਹੈਗਾ ਉਹਨਾਂ ਹੜ੍ਹ ਪੀੜਤ ਖੇਤਰਾਂ ਦੇ ਵਿੱਚ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰੋ ਕਿ ਇਹਨਾਂ ਕਿਸਾਨਾਂ ਤੇ ਜਿਹੜਾ ਜ਼ਰੂਰ ਆਪਣਾ ਮਿਹਰ ਭਰਿਆ ਹੱਥ ਰੱਖੇ, ਹੜ੍ਹਾਂ ਤੇ ਵੀ ਜਿਹੜਾ ਜ਼ਰੂਰ ਜਿਹੜਾ ਆਪਣਾ ਕਹਿ ਸਕਦੇ ਹਾਂ ਕਿ ਜਿਹੜਾ ਸੁਖਮਈ ਸ਼ਾਂਤਮਈ ਜਿਹੜਾ ਮਾਹੌਲ ਰਹੇ, ਜਿਹੜਾ ਸਾਰਿਆਂ ਲਈ ਸੁੱਖਾਂ ਭਰਿਆ ਜਿਹੜਾ ਜੀਵਨ ਹੋਵੇ, ਸੁੱਖਾਂ ਭਰਿਆ ਜਿਹੜੇ ਅਗਲੇ ਪਲ ਹੋਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਰਾਜਵੀਰ ਸਿੰਘ ਕਚੂਰਾ।